ਸੂਬੇ ਦਾ ਮੁੱਖ ਮੰਤਰੀ ਕਿਸ ਤਰ੍ਹਾਂ ਜੋ ਕੱਲ੍ ਦਿੱਲੀ ਦੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਤੋਂ ਤਾਜ਼ਾ ਤਾਜ਼ਾ ਡੋਜ਼ ਲੈ ਕੇ ਆਇਆ, ਜਿਹਦਾ ਨਸ਼ਾ ਅੱਜ ਉਹਨਾਂ ਦੀਆਂ ਗੱਲਾਂ 'ਚੋਂ ਵੀ ਝਲਕ ਰਿਹਾ ਸੀ ਕਿ ਕਿਸ ਤਰ੍ਹਾਂ ਸਾਡੀ ਕੌਮ ਦੇ ਮੁੱਖ ਸੇਵਾਦਾਰ ਨੁਮਾਇੰਦਾ, ਜੋ ਮੈਂ ਸਮਝਦਾ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਪੰਥ ਵਾਸਤੇ, ਕੌਮ ਵਾਸਤੇ ਨਿਸ਼ਕਾਮ ਸੇਵਾ ਕੀਤੀ, ਚਾਹੇ ਪੁਰਾਤਨ ਸਮੇਂ ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਨੂੰ ਜਦੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ ਸੀ ਤਾਂ ਉਹਨਾਂ ਦੇ ਨਿਸ਼ਕਾਮ ਕੇਸ ਲੜੇ, ਕੋਈ ਵਕੀਲ ਜਾਣ ਨੂੰ ਤਿਆਰ ਨਹੀਂ ਸੀ। ਕਿਉਂ? ਕਿਉਂਕਿ ਦੇਸ਼ ਦੀਆਂ ਹਕੂਮਤਾਂ, ਦੇਸ਼ ਦੀਆਂ ਫੋਰਸਾਂ, ਸੂਬੇ ਦੀਆਂ ਫੋਰਸਾਂ ਉਸ ਵਕੀਲ ਦਾ ਝੂਠਾ ਐਨਕਾਊਂਟਰ ਕਰ ਦਿੰਦੀਆਂ ਸੀ, ਮੁਕਾਬਲਾ ਬਣਾ ਕੇ ਮਾਰ ਦਿੰਦੀਆਂ ਸੀ। ਪਰ ਸਰਦਾਰ harjinder singh dhami ਜੀਆਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਪੰਥ ਵਾਸਤੇ, ਕੌਮ ਵਾਸਤੇ, ਚਾਹੇ ਦੇ ਸੂਬਾ ਹੋਵੇ ਪੰਜਾਬ, ਚਾਹੇ ਦੇਸ਼ ਹੋਵੇ, ਕੋਨੇ-ਕੋਨੇ ਜਾ ਕੇ, ਬੱਸਾਂ ਤੇ ਜਾ ਕੇ ਉਹ ਸਿੱਖ ਨੌਜਵਾਨਾਂ ਦੇ ਨਿਸ਼ਕਾਮ ਕੇਸ ਲੜੇ, ਵਕਾਲਤ ਕੀਤੀ ਅਤੇ ਸੰਘਰਸ਼ 'ਚ ਵੱਡਾ ਯੋਗਦਾਨ ਪਾਇਆ। ਉਸ ਤੋਂ ਬਾਅਦ ਜਿਸ ਦਿਨ ਤੋਂ ਮੈਂਬਰ ਸ਼੍ਰੋਮਣੀ ਕਮੇਟੀ ਚਾਹੇ ਸਮੁੱਚੇ ਨਿਸ਼ਕਾਮ ਸੇਵਾਦਾਰ ਹੈ, ਜੋ ਕੋਈ ਤਨਖਾਹ ਭੱਤਾ ਕੋਈ ਨਹੀਂ ਲੈਂਦੇ, ਪਰ ਇਸੇ ਤਰ੍ਹਾਂ ਸਰਦਾਰ harjinder singh dhami ਜੀ ਚਾਹੇ ਚੀਫ ਸੈਕਟਰੀ ਰਹੇ, ਉਦੋਂ ਵੀ ਆਪਦੀ ਗੱਡੀ, ਆਪਣਾ ਤੇਲ, ਆਪਣਾ ਖਰਚਾ, ਕੌਮ ਦੀ ਪੰਥ ਦੀ ਸੇਵਾ, ਚਾਹੇ ਅੱਜ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ, ਅੱਜ ਵੀ ਮੈਂ ਸਮਝਦਾ ਨਿਸ਼ਕਾਮ ਸੇਵਾ ਕਰ ਰਹੇ ਹੈ, ਪਰ ਉਹਨਾਂ ਤੇ ਦੂਸ਼ਣਬਾਜ਼ੀ, ਬਿਆਨਬਾਜ਼ੀ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕੀਤੀ ਹੈ, ਉਹ ਬਹੁਤ ਹੀ ਨਿੰਦਣਯੋਗ, ਬਹੁਤ ਘਟੀਆ ਦਰਜੇ ਦੀ ਤੇ ਜੋ ਕਿਸੇ ਵੀ ਇਨਸਾਨ ਤੋਂ ਆਸ ਨਹੀਂ ਕੀਤੀ ਜਾ ਸਕਦੀ, ਜੋ ਨਾ ਕਾਬਲ ਨਾ ਬਰਦਾਸ਼ਤ ਯੋਗ ਹੈ। ਮੁੱਖ ਮੰਤਰੀ ਸਾਹਿਬ, ਇੱਕ ਪਾਸੇ ਤੁਸੀਂ akal takht ਸਾਹਿਬ ਤੇ ਹੱਥ ਜੋੜ ਕੇ ਮੰਨ ਕੇ ਆਏ ਹੋ ਕਿ ਮੈਂ ਧਰਮ ਦਾ ਗਿਆਨ ਨਹੀਂ ਰੱਖਦਾ, ਜੋ ਮੈਂ ਬਿਆਨਬਾਜ਼ੀ ਕਰ ਰਿਹਾ ਅੱਗੇ ਤੋਂ ਨਹੀਂ ਕਰੂੰਗਾ, ਪਰ ਅੱਜ ਫੇਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਕਿਸ ਤਰ੍ਹਾਂ ਸ਼ਬਦਾਵਲੀ ਵਰਤੀ ਕਿ ਚੋਰੀ ਹੋ ਗਏ, ਲਾਪਤਾ ਹੋ ਗਏ, ਫੇਰ ਉਹੀ ਗੱਲਾਂ। ਤੇ ਦੂਜੇ ਪਾਸੇ ਇਹਨਾਂ ਦੇ ਹੀ ਅੱਜ ਐਮਐਲਏ ਵਿਧਾਇਕ ਆ ਜਿਹੜਾ ਬੰਗੇ ਤੋਂ, ਉਹ ਮੁੱਖ ਮੰਤਰੀ ਦੀਆਂ ਗੱਲਾਂ ਨੂੰ ਝੁਠਾ ਕੇ ਆਪਣੀ ਜੋ ਕੈਬਨਿਟ ਰੈਂਕ ਹੈ ਉਹ ਤੋਂ ਅਸਤੀਫਾ ਦਿੱਤਾ, ਚੇਅਰਮੈਨੀ ਤੋਂ ਅਸਤੀਫਾ ਦਿੱਤਾ। ਕਿਉਂ? ਕਿਉਂਕਿ ਇਸ ਮੁੱਖ ਮੰਤਰੀ ਦੀਆਂ ਘਟੀਆ ਹਰਕਤਾਂ ਤੋਂ, ਜਦੋਂ ਇਹਨਾਂ ਨੇ ਫੋਰਸਾਂ ਭੇਜ ਕੇ, ਜਿਸ ਤਰ੍ਹਾਂ ਪਹਿਲਾਂ 84 ਚ ਇੰਦਰਾ ਗਾਂਧੀ ਨੇ ਫੌਜਾਂ ਭੇਜੀਆਂ ਸੀ ਤੇ ਹੁਣ ਸਾਡਾ ਮੁੱਖ ਮੰਤਰੀ ਕਿਸ ਤਰ੍ਹਾਂ ਫੋਰਸਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਚਾੜ੍ਹ ਰਿਹਾ ਮੁੱਖ ਦਫ਼ਤਰ ਦੇ ਵਿੱਚ ਸਾਹਿਬ ਚੰਡੀਗੜ੍ਹ ਅਤੇ ਖਾਸ ਕਿਸ ਤਰ੍ਹਾਂ ਬੇਅਦਬੀ ਸਾਡੇ ਗੁਰੂ ਸਾਹਿਬ ਦੀ ਕਰ ਰਿਹਾ ਕਿ ਸੱਚਖੰਡ ਸਾਹਿਬ ਦੀ ਤਲਾਸ਼ੀਆਂ ਕਰਨੀਆਂ ਸ਼ੁਰੂ ਕਰਤੀਆਂ ਬੰਦੇ ਨੇ। ਆਪਣੇ ਉਹ ਜੋ ਸਿੱਟ ਭੇਜ ਕੇ ਜਿਹਦੇ ਵਿੱਚ ਕੋਈ ਵੀ ਗੁਰਸਿੱਖ ਬੰਦੇ ਨਹੀਂ ਹੈਗਾ। ਮੈਂ ਸਮਝਦਾ ਜੇ ਤੁਹਾਨੂੰ ਲੋਕਾਂ ਨੇ ਸੱਤਾ ਦਿੱਤੀ ਹੈ, ਪਾਵਰ ਦਿੱਤੀ ਹੈ, ਉਹਦਾ ਇਹ ਮਤਲਬ ਤਾਂ ਨਹੀਂ ਕਿ ਸਾਡੇ ਗੁਰੂ ਦੀ, ਸਾਡੇ ਸੱਚਖੰਡ ਦੀ ਤਲਾਸ਼ੀ ਕਰੋਗੇ ਤੁਸੀਂ। ਤੇ ਨਾਲ ਜੋ ਗੁਰੂ ਸਾਹਿਬ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ, ਤੇ ਅੱਜ ਤੁਸੀਂ ਉਸ ਤੇ ਵੀ ਸੱਟ ਮਾਰ ਰਹੇ ਹੋ, ਉਸ ਤੇ ਵੀ ਚੋਟ ਮਾਰ ਰਹੇ ਹੋ, ਕਿਉਂਕਿ ਸ਼੍ਰੋਮਣੀ ਕਮੇਟੀ ਪ੍ਰਧਾਨ, ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚਾਹੀ। ਮੁੱਖ ਮੰਤਰੀ ਸਾਹਿਬ, ਇਤਿਹਾਸ ਪੜ੍ਹੋ ਕਿ ਜਦੋਂ ਮੁੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ ਹੋਂਦ ਚ ਲਿਆਂਦੀ, ਤਾਂ ਸਾਡੇ ਬਜ਼ੁਰਗਾਂ ਨੇ, ਵਡੇਰਿਆਂ ਨੇ ਇਹ ਮਹਿਸੂਸ ਕੀਤਾ ਕਿ ਇਹ ਜਥੇ ਵਾਸਤੇ, ਬੰਦੀ ਵਾਸਤੇ ਹੁਣ ਆਪਾਂ ਇੱਕ ਤੇ ਇੱਕ ਧਿਰ ਬਣਾਈਏ, ਰਾਜਨੀਤਿਕ ਪਾਰਟੀ ਬਣਾਈਏ, ਜਿਹਦਾ ਨਾਂ Shiromni akali dal, ਜਿਸ ਦੀ ਗੱਲ ਸਰਦਾਰ harjinder singh dhami ਜੀ ਕਰਦੇ ਐ। ਇਹ ਕੋਈ ਅੱਜ ਨਹੀਂ ਕਰਦੇ, 105 ਸਾਲ ਪੁਰਾਣਾ ਇਤਿਹਾਸ ਹੈ। ਤੁਸੀਂ ਨਵੇਂ ਨਵੇਂ ਠੀਕ ਹੈ, ਤੁਹਾਨੂੰ ਸੱਤਾ ਦਾ ਨਸ਼ਾ, ਲੋਕਾਂ ਨੇ ਪਾਵਰ ਦੇਤੀ, ਹੁਣ ਤੁਹਾਡੇ ਹੱਥੋਂ ਪਾਵਰ ਖੁੱਸ ਰਹੀ ਹੈ ਤੇ ਹੁਣ ਤੁਸੀਂ ਬਿਰਲਾ ਕਬਲਾਟ ਕਰ ਰਹੇ ਹੋ। ਜਦੋਂ ਕੋਈ ਇਨਸਾਨ ਡੁੱਬਦਾ ਹੁੰਦਾ ਤਾਂ ਹੱਥ ਪੈਰ ਮਾਰਦਾ, ਤਾਂ ਤੁਸੀਂ ਹੁਣ ਡੁੱਬ ਰਹੇ ਹੋ, ਤੁਹਾਡੀ ਬੇੜੀ ਨਈਆ ਡੁੱਬ ਰਹੀ ਹੈ, ਤੁਹਾਡਾ ਜੁੱਲੀ ਬਿਸਤਰਾ ਲੋਕ 27 ਚ ਗੋਲ ਕਰ ਰਹੇ ਹੈ। ਤੁਹਾਡੇ ਕੋਲੇ ਇੰਟੈਲੀਜੈਂਸੀ ਹੈ, ਸੀਆਈਡੀ ਹੈ, ਤੁਹਾਨੂੰ ਪਤਾ ਲੱਗ ਗਿਆ ਕਿ ਲੋਕ ਪੰਥ ਨੂੰ, Shiromni akali dal ਨੂੰ ਲੈ ਕੇ ਆ ਰਹੇ ਹੈ, ਤਾਈਆਂ ਤੁਸੀਂ ਇਹੇ ਜੇ ਬਿਆਨਬਾਜ਼ੀ ਕਰਕੇ ਮੀਰੀ ਪੀਰੀ ਦੇ ਸਿਧਾਂਤ ਤੇ ਸੱਟ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ। ਪਰ ਦੂਜੇ ਪਾਸੇ ਚੀਫ ਖਾਲਸਾ ਦੀਵਾਨ ਵੀ ਪੰਥ ਦੀ ਜਥੇਬੰਦੀ ਹੈ, ਤੇ ਜਿਹਦਾ ਐਮਐਲਏ, ਜਿਹੜਾ ਪ੍ਰਧਾਨ ਹੈ ਉਸ ਚੀਫ ਖਾਲਸਾ ਦੀਵਾਨ ਦਾ, ਉਹ ਤੁਹਾਡਾ ਐਮਐਲਏ ਹੈ ਝਿੱਜਰ ਸਾਹਿਬ, ਤੇ ਤੁਸੀਂ ਮੰਤਰੀ ਵੀ ਬਣਾਇਆ, ਚਲੋ ਸਿੱਖ ਹੋਣ ਕਰਕੇ ਉਹਨੂੰ ਲਾਹਤਾ, ਤੇ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਮੈਂ ਸਮਝਦਾ ਮੰਦਭਾਗੀਆਂ ਨਹੀਂ ਕਰਨੀਆਂ ਚਾਹੀਦੀਆਂ। ਸਿੱਖ ਕੌਮ, ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ, ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ 27 ਦੇ ਵਿੱਚ ਪੂਰੀ ਕੌਮ, ਪੂਰੀ ਖਾਲਸਾ ਪੰਥ ਨੂੰ ਜੋ ਤੁਸੀਂ ਇਹ ਕੌੜੇ ਸ਼ਬਦ ਬੋਲ ਰਹੇ ਹੋ, ਇਹ ਚੀਜ਼ ਦੇ ਰਹੇ ਹੈ, ਇਹ ਯਾਦ ਰਹਿਣਗੇ ਤੇ ਲੋਕ ਤੁਹਾਡੇ ਤੋਂ ਬਦਲਾ ਲੈਣਗੇ। ਸਿੱਖ ਕੌਮ ਦਾ ਹੀਰੋ ਹੈ, ਨਾਇਕ ਹੈ ਸਰਦਾਰ harjinder singh dhami, ਜੋ ਬੜੀ ਨਿਸ਼ਕਾਮ ਸੇਵਾ ਨਿਭਾ ਰਹੇ ਹੈ ਤੇ ਪਾਰਦਰਸ਼ਤਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾ ਰਹੇ ਹੈ। ਚਾਹੇ ਸਮੁੱਚੇ ਪ੍ਰਧਾਨ ਸਾਹਿਬ ਹੀ ਸਤਿਕਾਰਯੋਗ ਨੇ, ਸਮੇਂ-ਸਮੇਂ ਤੇ ਉਹਨਾਂ ਨੇ ਸੇਵਾਵਾਂ ਨਿਭਾਈਆਂ, ਪਰ ਸਰਦਾਰ harjinder singh dhami ਇੱਕ ਵਿਲੱਖਣ ਪ੍ਰਧਾਨ ਹੈ। ਚਾਹੇ ਸਾਦਗੀ ਦੇ ਵਿੱਚ, ਚਾਹੇ ਐਕਟਿਵਾ ਤੇ ਜਾਣਾ ਪਵੇ, ਤੁਰ ਕੇ ਜਾਣਾ ਪਵੇ, ਹਰ ਇੱਕ ਜਗ੍ਹਾ ਆਪ ਪਹੁੰਚ ਕੇ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਕੇ, ਨਿਤਨੇਮ ਕਰਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹੈ। ਮੁੱਖ ਮੰਤਰੀ ਸਾਹਿਬ, ਚਾਹੇ ਰਾਤ ਨੂੰ 10 ਵਜੇ ਪੈਣ, 11 ਵਜੇ ਪੈਣ, 12 ਵਜੇ ਪੈਣ ਧਾਮੀ ਸਾਹਿਬ, ਪਰ ਉਹਨਾਂ ਦਾ ਅਸੀਂ ਸਿਦਕ ਦੇਖਿਆ, ਨਿਤਨੇਮ ਵੇਖਿਆ ਕਿ 2 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨਾ, ਇਹ ਉਹਨਾਂ ਦੀ ਇੱਕ ਦ੍ਰਿੜਤਾ ਗੁਰੂ ਪ੍ਰਤੀ ਜਵਾਬਦੇਹੀ ਹੈ।
ਰੁਕੋ ਰੁਕੋ ਇੱਕ ਮਿੰਟ ਦੁਬਾਰਾ ਸੁਣਦੇ ਹਾਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਉਹਨਾਂ ਨੂੰ ਸੰਕਲਪ ਦਿੱਤਾ, ਜੋ ਖਾਲਸਾ ਸਾਜਿਆ, ਜੋ ਸਾਨੂੰ ਪੰਜ ਕਕਾਰਾਂ ਦਾ ਧਾਰਨੀ ਬਣਾਇਆ, ਨਿਤਨੇਮ ਦਾ ਧਾਰਨੀ ਬਣਾਇਆ, ਉਹ ਇੰਨ ਬਿਨ harjinder singh dhami ਲਾਗੂ ਕਰਦੇ ਆ। ਇਸੇ ਕਰਕੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਨੇ, ਸਿੱਖ ਨੇ। ਤੁਹਾਡੇ ਵਾਂਗੂ ਨਹੀਂ, ਤੁਹਾਡੇ ਚਿਹਰੇ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ, ਤੁਹਾਡੇ ਹਾਵ ਭਾਵ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ। ਪਰ ਅਫਸੋਸ, ਉਸ ਗੁਰਸਿੱਖ ਤੇ ਚਿੱਕੜ ਸਿੱਟ ਰਹੇ ਹੋ ਜਿਨ੍ਹਾਂ ਨੇ ਕਦੇ ਵੀ ਤੁਹਾਨੂੰ ਜਾਂ ਕਿਸੇ ਨੂੰ ਕੌੜਾ ਸ਼ਬਦ ਨਹੀਂ ਬੋਲਿਆ। ਇਹ ਗੁਰਸਿੱਖੀ ਦੀ ਨਿਸ਼ਾਨੀ ਹੈ, ਇਹ ਨਿਮਰਤਾ ਦੀ ਨਿਸ਼ਾਨੀ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋਣ ਦੀ ਨਿਸ਼ਾਨੀ ਹੈ। ਤੇ ਤੁਸੀਂ ਹੰਕਾਰ 'ਚ ਦਿੱਲੀ ਦੇ ਥਾਪੜੇ ਤੇ, ਕੇਜਰੀਵਾਲ ਦੇ ਥਾਪੜੇ ਤੇ ਕਿਸ ਤਰ੍ਹਾਂ ਸਾਡੀ ਸੰਸਥਾ ਨੂੰ ਬਦਨਾਮ ਕਰ ਰਹੇ ਹੋ, ਭੱਦੇ ਸ਼ਬਦ ਬੋਲ ਰਹੇ ਹੋ, ਮੰਦੇ ਸ਼ਬਦ ਬੋਲ ਰਹੇ ਹੋ। ਮੈਂ ਸਮਝਦਾ ਜਿੰਨੀ ਇਹ ਸ਼ਬਦਾਂ ਦੀ ਤੁਹਾਡੀ ਨਿੰਦਿਆ ਕੀਤੀ ਜਾਵੇ ਓਨੀ ਥੋੜੀ ਹੈ। ਇਹ ਸੱਤਾ, ਇਹ ਪਾਵਰ ਹਮੇਸ਼ਾ ਨਹੀਂ ਰਹਿੰਦੀ ਹੁੰਦੀ। ਤੁਹਾਨੂੰ ਵੀ ਪਤਾ ਹੈ ਕਿ ਥੋੜੇ ਦਿਨ ਰਹਿ ਗਏ, ਮਹੀਨੇ ਰਹਿ ਗਏ। ਇਸੇ ਤਰ੍ਹਾਂ ਤੁਸੀਂ ਜੋ ਕੌਮ ਦਾ, ਪੰਥ ਦਾ ਨੁਕਸਾਨ ਤੁਹਾਨੂੰ ਹੋਇਆ ਵੀ ਮੈਂ ਕਰ ਦਿਆਂ ਤਾਂ ਕਿ ਦਿੱਲੀ ਤਖਤ ਮੈਨੂੰ ਫੇਰ ਵੀ ਜਦੋਂ ਲੋਕਾਂ ਨੇ ਮੈਨੂੰ ਨਕਾਰਤਾ, ਲੋਕਾਂ ਨੇ ਮੈਨੂੰ ਲਾਹਤਾ, ਉਦੋਂ ਬਾਅਦ ਵੀ ਦਿੱਲੀ ਮੈਨੂੰ ਨਵਾਬੀਆਂ ਦੇਵੇ, ਮੈਨੂੰ ਆਸ਼ੀਰਵਾਦ ਦੇਵੇ, ਮੈਨੂੰ ਸਿਕਿਉਰਟੀਆਂ ਦੇਵੇ, ਤਾਂ ਤਾਈਓ ਇਸੇ ਕਰਕੇ ਤੁਸੀਂ ਪੰਥ ਨੂੰ ਕੌਮ ਦਾ ਢਾਹ ਲਾ ਰਹੇ ਹੋ। ਪੰਥ ਤੇ ਕੌਮ ਦੇ ਸਿਧਾਂਤ ਹੈ, ਮੀਰੀ ਪੀਰੀ ਦਾ ਸਿਧਾਂਤ ਹੈ, ਉਸ ਨੂੰ ਚੈਲੰਜ ਕਰ ਰਹੇ ਹੋ ਅਤੇ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਬਾਰੇ ਮੰਦਾ ਚੰਗਾ ਬੋਲ ਰਹੇ ਹੋ ਜੋ ਨਹੀਂ ਬੋਲਣਾ ਚਾਹੀਦਾ।